ਨਿਊਯਾਰਕ ਤੋਂ ਖਬਰ ਆ ਰਹੀ ਆ ਵੀ 6 ਸਾਲਾਂ ਦੀ ਬੱਚੀ ਨੂੰ ICE ਵਾਲਿਆਂ ਨੇ ਚੱਕ ਲਿਆ ਤੇ ਉਸ ਨੂੰ ਜਿਹੜਾ ਡਿਪੋਰਟ ਕਰ ਦਿੱਤਾ ਹੈਗਾ ਉਹਦੀ ਮਦਰ ਦੇ ਨਾਲ Ecuador ਨੂੰ। ਜਿਹੜੀ ਬੱਚੀ ਸੀ ਉਹ PS 89 ਐਲਮਹਰਸਟ ਕੁਈਨਜ਼ ਦੇ ਵਿੱਚ ਸਟੂਡੈਂਟ ਸੀਗੀ। ਇਸ ਸੰਬੰਧ ਦੇ ਵਿੱਚ ਨਿਊਯਾਰਕ ਸਿਟੀ ਦੇ ਪਬਲਿਕ ਸਕੂਲ ਚਾਂਸਲਰ ਮਲੀਸਾ ਰਾਮੋਸ, ਉਹਨਾਂ ਨੇ ਇਹ ਕਿਹਾ ਵੀ ਇਹ ਤਾਂ ਬਹੁਤ ਮਾੜੀ ਗੱਲ ਹੈਗੀ ਆ, ਕੋਈ ਵੀ ਬੱਚਾ ਜਾਂ ਉਹਦਾ ਪਰਿਵਾਰ ਇਸ ਕਮਿਊਨਿਟੀ ਦੇ ਵਿੱਚੋਂ ਧੱਕੇ ਦੇ ਨਾਲ ਜਿਹੜਾ ਨਹੀਂ ਚੱਕਣਾ ਚਾਹੀਦਾ ਹੈਗਾ। ਕਹਿੰਦੇ ਵੀ ਇਹ ਬੱਚਾ ਦਾ ਸਕੂਲ 'ਚ ਪਹੁੰਚਣ ਦੇ ਲਈ ਫਾਲ ਜਿਹੜਾ ਸ਼ੁਰੂ ਹੋਣਾ ਸੀ ਹੁਣ ਨਵਾਂ ਸੈਸ਼ਨ, ਉਹਨੂੰ ਜੁਆਇਨ ਕਰਨ ਦੇ ਲਈ ਤਿਆਰੀ ਕਰ ਰਿਹਾ ਸੀਗਾ। ਤੇ ਸਾਡਾ ਜਿਹੜਾ ਦੁਨੀਆ ਦੇ ਵਿੱਚ ਜਿਹੜਾ ਆ ਕੀ ਮੈਸੇਜ ਜਾ ਰਿਹਾ ਹੈਗਾ, ਕੱਲਾ ਉਸ ਦੀ ਮਦਰ ਤੇ 6 ਸਾਲਾਂ ਦਾ ਬੱਚਾ ਨਹੀਂ ਚੱਕਿਆ ਤੇ ਉਹਦਾ ਇੱਕ 19 ਸਾਲਾਂ ਦਾ ਭਰਾ ਜਿਹੜਾ ਆ ਉਸ ਨੂੰ ਵੀ ICE ਵੱਲੋਂ ਚੱਕ ਲਿਆ ਗਿਆ ਤੇ ਜੋ ਕਿ right now Delaney Hall detention facility Newark New Jersey ਦੇ ਵਿੱਚ ਹੈਗਾ ਆ। ਸੋ ICE ਨੂੰ ਲੈ ਕੇ ਬਹੁਤ ਜ਼ਿਆਦਾ ਖਬਰਾਂ ਉੱਦਾਂ ਦੀਆਂ ਆ ਰਹੀਆਂ ਵੀ ਕਿੱਦਾਂ ਦੇ ਲੋਕਾਂ ਨੂੰ ਜਿਹੜਾ ਚੱਕਿਆ ਜਾ ਰਿਹਾ ਹੈਗਾ। ਕਨੈਟੀਕਟ ਦੇ ਵਿੱਚ ICE ਵਾਲਿਆਂ ਨੇ ਇੱਕ ਬਹੁਤ ਵੱਡਾ ਆਪਰੇਸ਼ਨ ਕੀਤਾ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਨੇ, ਜਿਹਦੇ ਵਿੱਚ ਉਹਨਾਂ ਨੇ 65 ਦੇ ਕਰੀਬ ਇਲੀਗਲ ਏਲੀਅਨਸ ਜੋ ਆ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈਗਾ। ਉਹ ਕਹਿ ਰਿਹਾ ਵੀ ਜੀ ਉਹਨਾਂ ਦੇ ਗੈਂਗਸ ਨਾਲ ਸੰਬੰਧ ਸੀ, ਟਰਾਂਸਨੈਸ਼ਨਲ ਆਰਗੇਨਾਈਜ਼ ਕ੍ਰਾਈਮ ਨਾਲ ਸੰਬੰਧ ਸੀਗੇ, ਪਰ ਆਪਾਂ ਦੇਖ ਰਹੇ ਹਾਂ ਪਿਛਲੇ ਸਮੇਂ 'ਚ ਆਪਾਂ ਤੁਹਾਡੇ ਨਾਲ ਖਬਰਾਂ ਵੀ ਜਿਹੜੀਆਂ ਸਾਂਝੀਆਂ ਕੀਤੀਆਂ ਵੀ ਬਹੁਤ ਵੱਡੀ ਮੈਜੋਰਟੀ ਦੇ ਵਿੱਚ ਉਹ ਲੋਕ ਅਰੈਸਟ ਕੀਤੇ ਜਾ ਰਹੇ ਆ ਜਿਨ੍ਹਾਂ ਦੀ ਕੋਈ ਨਾ ਕੋਈ ਇਮੀਗ੍ਰੇਸ਼ਨ ਦੀ ਪੇਪਰ ਵਰਕ ਦੇ ਵਿੱਚ ਕਮੀ ਹੈਗੀ ਆ, ਪਰ ਕਿਸੇ ਤਰ੍ਹਾਂ ਦਾ ਉਹਨਾਂ ਦਾ ਕ੍ਰਾਈਮ ਨਹੀਂ ਹੈਗਾ।
ਜੀ
ਆਪਰੇਸ਼ਨ ਬ੍ਰੋਕਨ ਟਰਸਟ ਜੋ ਕਨੈਟੀਕਟ ਇੱਕ ਤਰ੍ਹਾਂ ਦੇ ਨਾਲ ਇਹ ਸਟੇਟ ਜਿਹੜੀ ਆ ਸੈਂਕਚੁਰੀ ਸਟੇਟ ਗਿਣੀ ਜਾ ਰਹੀ ਆ, ਉੱਥੇ ਸ਼ੁਰੂਆਤ ਕੀਤਾ ਸੀ, ਜਿਹਦੇ ਵਿੱਚੋਂ 65 ਜਾਣਿਆਂ ਨੂੰ ਅਰੈਸਟ ਕੀਤਾ ਗਿਆ। ਕਹਿੰਦੇ ਵੀ 29 ਦੇ ਸੀਰੀਅਸ ਕ੍ਰਾਈਮ ਸੀਗੇ ਜਿਨ੍ਹਾਂ 'ਚ kidnapping, assault, drug offence, weapons violation, sex crime, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਜਾਂ ਟਰਾਂਸਨੈਸ਼ਨਲ ਗੈਂਗ, ਜਿਹੜੇ ਇਹਨਾਂ ਕ੍ਰਾਈਮ 'ਚ ਬੰਦੇ ਇਨਵੋਲਵ ਹੈਗੇ ਉਹ ਤਾਂ ਇਮੀਡੀਏਟਲੀ ਚੱਕਣੇ ਚਾਹੀਦੇ ਆ, ਚੱਕ ਕੇ ਡਿਪੋਰਟ ਕਰਨੇ ਚਾਹੀਦੇ ਆ।
ਬਿਲਕੁਲ ਜੀ।
ਪਰ ਜਿਸ ਤਰ੍ਹਾਂ ਜੋ ਰੋਗਨ ਜਿਹਨੇ ਪ੍ਰੈਜ਼ੀਡੈਂਟ ਟਰੰਪ ਹੋਣਾ ਦੀ ਇੰਟਰਵਿਊ ਕੀਤੀ ਸੀ, 3 ਘੰਟੇ ਜਿਹੜਾ ਸਾਥ ਦਿੱਤਾ ਸੀ, ਉਹਨੇ ਕਿਹਾ ਵੀ ਅਸੀਂ ਤੁਹਾਨੂੰ ਜਿਹੜੀਆਂ ਵੋਟਾਂ ਪਾਈਆਂ ਸੀਆਂ ਉਹ ਇਸ ਕੰਮ ਲਈ ਪਾਈਆਂ ਸੀਆਂ ਵੀ ਹਾਂ ਤੁਸੀਂ ਜਿਹੜੇ ਕ੍ਰਾਈਮ ਕਰਦੇ ਆ, ਕਿਡਨੈਪ ਕਰਦੇ ਆ, ਅਸੌਲਟ ਕਰਦੇ ਆ, ਡਰੱਗ ਆਫੈਂਸਿਸ ਵਿੱਚ ਇਨਵੋਲਵ ਹੈਗੇ ਆ, ਵੈਪਨਸ ਦੀ ਵਾਇਲੇਸ਼ਨ ਕਰਦੇ ਆ, ਸੈਕਸ ਕ੍ਰਾਈਮ 'ਚ ਇਨਵੋਲਵ ਆ, ਉਹਨਾਂ ਨੂੰ ਅਰੈਸਟ ਕਰੋ, ਨਾ ਕਿ ਜਿਹੜੇ ਗਾਰਡਨਰ ਹੈਗੇ ਆ ਜਾਂ ਹੋਮ ਡਿਪੂ ਤੇ ਜਾ ਕੇ ਜਿਹੜੇ ਰੋਜ਼ ਦੀ ਜੌਬ ਲੱਭ ਰਹੇ ਹੈਗੇ ਆ ਉਹਨਾਂ ਨੂੰ ਅਰੈਸਟ ਕਰੋ। ਸੋ ICE ਵਾਲਿਆਂ ਨੇ ਪੂਰੀ ਜਿਹੜੀ ਆ ਸਖਤੀ ਕੀਤੀ ਹੋਈ ਆ ਪੂਰੀ ਅਮਰੀਕਾ ਦੇ ਵਿੱਚ। ਬਹੁਤ ਸਾਰੇ ਜਿਹੜੇ ਹੋਮ ਡਿਪੂ ਆ California ਦੇ, ਉਹਨਾਂ ਦੇ ਬਾਹਰੋਂ ਲੋਕਾਂ ਨੂੰ ਅਰੈਸਟ ਕੀਤਾ ਗਿਆ ਆ। ਪਰ ਹੋਮ ਡਿਪੂ ਦੇ ਮੈਨੇਜਮੈਂਟ ਨੇ ਅੱਜ ਤੱਕ ਕੋਈ ਵੀ ਸਟੇਟਮੈਂਟ ਇਹਦੇ ਸੰਬੰਧ ਦੇ ਵਿੱਚ ਜਾਰੀ ਨਹੀਂ ਕੀਤੀ ਹੈਗੀ ਵੀ ਹਾਂ ਭਾਈ, ਸਾਡੇ ਸਟੋਰਾਂ ਦੇ ਉੱਤੇ ਜਿਹੜੇ ਲੋਕ ਕੰਮ ਕਰਨ ਲਈ ਖੜੇ ਹੁੰਦੇ ਆ ਜਾਂ ਜਿਹੜੇ ਸਵੇਰ ਨੂੰ ਸਮਾਨ ਪਿਕਅਪ ਕਰਨ ਆਉਂਦੇ ਆ, ਕੰਸਟਰਕਸ਼ਨ ਦਾ ਕੰਮ ਕਰਦੇ ਆ, ਲੈਂਡਸਕੇਪਿੰਗ ਦਾ ਕਰਦੇ ਆ, ਗਾਰਡਨਿੰਗ ਦਾ ਕਰਦੇ ਹੈਗੇ ਆ, ਉਹਨਾਂ ਨੂੰ ਜਿਹੜਾ ਆ ਅਰੈਸਟ ਕੀਤਾ ਜਾ ਰਿਹਾ। ਸੋ ਇਸ ਕਰਕੇ ਬਹੁਤ ਸਾਰੇ ਲੋਕ ਹੁਣ ਹੋਮ ਡਿਪੂ ਦਾ ਵੀ ਜਿਹੜਾ ਇੱਕ ਤਰ੍ਹਾਂ ਦੇ ਨਾਲ ਉਹ ਤੇ ਵੀ ਗੁੱਸਾ ਝਾੜ ਰਹੇ ਆ, ਵਿਰੋਧ ਕਰ ਰਹੇ ਆ ਵੀ ਭਾਈ ਇੱਕ ਤਾਂ ਹੋਮ ਡਿਪੂ 'ਚ ਇੱਕ ਬੰਦੇ ਨੂੰ ਜਦੋਂ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹ ਉੱਥੋਂ ਭੱਜਿਆ ਤੇ ਬਾਅਦ ਦੇ ਵਿੱਚ ਉਹਦਾ ਉਹ ਐਕਸੀਡੈਂਟ ਹੋ ਗਿਆ ਕਾਰ ਦੇ ਨਾਲ, ਕਿਉਂਕਿ ਮੋਹਰੇ ਹਾਈਵੇ ਸੀ, ਤੇ ਉਹਦੀ ਜਿਹੜੀ ਉੱਥੇ ਮੌਤ ਹੋ ਗਈ ਹੈਗੀ ਆ। ਕਿਉਂਕਿ ਜਿਹੜੇ ਡੇ ਲੇਬਰਰਸ ਆ, ਉਹ ਉੱਥੇ ਹੋਮ ਡਿਪੂ ਦੇ ਉੱਤੇ ਇਕੱਠੇ ਹੁੰਦੇ ਹੈਗੇ ਆ, ਉੱਥੋਂ ਹੀ ਲੋਕ ਜਿਹੜੇ ਉਹਨਾਂ ਨੂੰ ਨਾਲ ਲੈ ਕੇ ਜਾਂਦੇ ਆ ਜਿੱਥੇ ਵੀ ਕਿਤੇ ਕੰਮ ਕਰਨਾ ਹੁੰਦਾ ਹੈਗਾ।
ਜੀ ਬਿਲਕੁਲ।